ਆਹ ਇਹਦਾ ਆਲੇ ਦੁਆਲੇ ਦਾ ਜਿਹੜਾ ਉਹ ਦ੍ਰਿਸ਼ ਆ। ਤੇ ਉਹ ਸਾਹਮਣੇ ਜੇ ਤੁਸੀਂ ਵੇਖੋ ਤੇ ਉੱਥੇ ਮੈਂ ਜ਼ੂਮ ਕਰ, ਭਾਜੀ ਬੜੀ ਸਪੀਡ ਉਹਦੀ ਉਹ ਇਹ ਚੱਲਣ ਦੀ। ਹੈਗਾ ਵਾ 370 ਰੁਪਏ।
ਜਾਂ ਵਿਊ ਤੇ ਬਹੁਤ ਸੋਹਣਾ ਵਾ।
ਵਿਊ ਕਿਵੇਂ ਦਾ ਲੱਗਾ ਜੀ? ਲਓ ਜੀ, ਵੇਖੋ ਤੁਸੀਂ ਵੀ, chandigarh ਦਾ ਲੋਗੋ ਹੀ ਆ ਇਹ ਸਮਝੋ, ਜਿਹਨੂੰ ਪਹਿਚਾਣ ਕਰਕੇ ਕਿ ਅਸੀਂ chandigarh ਪਹੁੰਚ ਗਏ ਆ ਤੇ ਨਾਲ ਹੀ Sukhna lake ਆ।
ਨਜ਼ਾਰੇ।
ਸਵਾਗਤ ਹੈ ਦੋਸਤੋ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ chandigarh ਸ਼ਹਿਰ ਤੇ, ਜਿੱਥੇ ਅੱਜ ਆਪਾਂ ਤੁਹਾਨੂੰ ਵਿਖਾਵਾਂਗੇ Sukhna lake, ਜਿਹੜੀ ਕਿ ਇੱਕ ਬਹੁਤ ਹੀ ਫੇਮਸ ਲੇਕ ਆ ਇਸ ਸ਼ਹਿਰ ਦੀ। ਤੇ ਪਹੁੰਚ ਹੀ ਗਏ ਆ ਆਪਾਂ ਤੇ ਜਾ ਕੇ ਵਿਖਾਉਨੇ ਤੁਹਾਨੂੰ। ਗੱਡੀ ਜਿਹੜੀ ਉਹ ਆਪਾਂ ਇੱਥੇ ਪਾਰਕ ਕਰ ਲਈ ਆ ਤੇ ਚੱਲਦੇ ਆ ਰੋਡ ਪਾਰ ਕਰਕੇ। ਸਾਹਮਣੇ ਗੱਡੀਆਂ ਵੀ ਆ ਰਹੀਆਂ ਤੇ ਨਾਲ ਆਪਣੇ ਸੱਜਣ ਮਿੱਤਰ ਆ ਜਿਹੜੇ ਉਹ ਵੀ ਆ। ਚਾਰ ਜਣੇ ਆਪਾਂ ਆਏ ਆ ਘੁੰਮਣ। ਇੱਧਰ ਸਾਹਮਣੇ ਰੋਡ ਆ ਤੇ ਰੋਡ ਤੋਂ ਨਾਲ ਹੀ ਬਿਲਕੁਲ ਆ ਜਿਹੜੀ ਉਹ ਬਣੀ ਹੋਈ ਆ Sukhna lake. ਤੇ ਕਰਾਉਂਦੇ ਹਾਂ ਤੁਹਾਨੂੰ ਦਰਸ਼ਨ। ਇਹ ਪੰਜਾਬ ਦੀ ਇੱਕ ਖੂਬਸੂਰਤ ਲੇਕ ਆ ਜਿਹੜੀ ਉਹ ਆ। ਤੇ ਆ ਗਿਆ ਜੀ ਇਹਦਾ ਮੇਨ ਗੇਟ ਤੇ ਇੱਥੇ ਬਣਿਆ ਕੋਈ ਖਾਣ ਪੀਣ ਲਈ ਜਿਹੜੇ ਸਟਾਲ ਵਗੈਰਾ ਉਹ ਲੱਗੇ ਆ ਤੇ ਇੱਧਰਲੀ ਸਾਈਡ ਵੀ ਹੈਗੇ ਕੁਛ ਤੇ ਕੁਝ ਲੋਕ ਇੱਥੇ ਬੈਠੇ ਆ। ਤੇ ਅੱਗੇ ਅਜੇ ਤੁਹਾਨੂੰ ਜਾ ਕੇ ਵਿਖਾਉਨੇ ਆ। ਇੱਧਰਲੀ ਸਾਈਡ ਨਾਲ ਹੀ ਆ ਜਿਹੜੇ ਉਹ ਬੱਚਿਆਂ ਦੇ ਟੋਆਏ ਵਗੈਰਾ, ਪੰਘੂੜੇ ਵਗੈਰਾ ਲੱਗੇ ਹੋਏ ਆ। ਆਹ ਵੇਖੋ, ਆਹ ਗੋਲ ਗੋਲ ਘੁੰਮਣ ਵਾਲਾ ਜਿਹੜਾ ਪਿੰਡਾਂ 'ਚ ਲੱਗਾ ਹੁੰਦਾ ਮੇਲਿਆਂ 'ਚ, ਤੇ ਨਾਲ ਹੀ ਇਹਦੇ ਛੋਟੇ ਬੱਚਿਆਂ ਵਾਸਤੇ ਹੀ ਆ। ਆਹ ਸਾਰਾ ਬੱਚਿਆਂ ਵਾਸਤੇ ਹੀ ਆ ਤੇ ਲੇਕ ਦੇ ਨਾਲ ਹੀ ਆ ਜਿਹੜੀ ਇਹ ਸਾਰੇ ਲੱਗੇ ਹੋਏ ਤੇ ਨਾਲ ਹੀ ਇੱਧਰਲੇ ਬੰਨੇ ਆ ਜਿਹੜੀ ਉਹ ਲੇਕ ਬਣੀ ਹੋਈ ਆ। ਆਹ ਵੇਖੋ ਜੀ, ਇਹ ਆ ਲੇਕ, Sukhna lake. ਸਾਹਮਣੇ ਜਿਹੜਾ ਉਹ ਦੇਸ਼ ਦਾ ਝੰਡਾ ਵੀ ਲੱਗਾ ਹੋਇਆ ਤੇ ਵੇਖੋ ਇਹਦਾ ਨਜ਼ਾਰਾ ਕਿਵੇਂ ਲੱਗ ਰਿਹਾ ਜੀ। ਤੇ ਨਾਲ ਆਪਣੇ ਜਿਹੜੇ ਯਾਰ ਮਿੱਤਰ ਆਏ ਆ, ਚਾਰ ਜਣੇ ਅਸੀਂ ਆਏ ਆ ਤੇ ਕਰਾਉਂਦੇ ਤੁਹਾਨੂੰ ਇੰਟਰੋਡਕਸ਼ਨ। ਸਾਹਮਣੇ ਸਾਡੇ ਲਾਡੀ ਭਾਜੀ, ਵੱਡੇ ਭਰਾ ਸਾਡੇ, ਨਾਲ ਸਾਡੇ ਸਰਪੰਚ ਸਾਹਿਬ ਐਮਪੀ ਪਿੰਡ ਤੋਂ, ਤੇ ਪਿੱਛੇ ਸਾਡੇ ਬ੍ਰਿਗੇਡੀਅਰ ਸਾਹਿਬ ਕਾਕਾ ਜੀ, ਫੌਜੀ ਸਾਹਿਬ। ਤੇ ਲਾਡੀ ਭਾਜੀ, ਕਿਵੇਂ ਲੱਗ ਰਿਹਾ ਫੇ?
ਬਹੁਤ ਵਧੀਆ, ਮੌਜਾਂ।
ਕਿਵੇਂ ਦਾ ਇੱਥੇ ਦਾ ਵਿਊ, ਕਿਵੇਂ ਦਾ ਲੱਗਾ ਜੀ?
ਵਿਊ ਤੇ ਬਹੁਤ ਸੋਹਣਾ ਵਾ।
ਲਓ ਜੀ, ਵੇਖੋ ਤੁਸੀਂ ਵੀ Sukhna lake ਦਾ ਵਿਊ ਆ।
ਨਜ਼ਾਰੇ chandigarh ਦੇ ਜਿਹੜੇ ਲੋਕਾਂ ਨੂੰ ਹੁੰਦੀ ਆਸ chandigarh ਵੇਖਣਾ।
ਇਹ ਆ ਵੀ ਆਏ ਅਸੀਂ ਆ ਜਿਹੜਾ ਉਹ ਸਵੇਰ ਦੇ ਟਾਈਮ ਹੀ ਆ ਗਏ ਆ ਇੱਥੇ। ਕਿੰਨੇ ਕੁ ਵਜੇ ਭਾਜੀ, 10 ਕਿ 11?
10 ਵਜੇ ਆ ਗਏ।
10 ਕੁ ਵਜੇ ਆਏ ਆ ਤੇ 10 ਕੁ ਵਜੇ ਦਾ ਇੱਥੇ ਦਾ ਜਿਹੜਾ ਵਿਊ ਆ ਉਹ ਇਸ ਤਰ੍ਹਾਂ ਦਾ ਵਾ। ਤੇ ਜਿਹੜਾ ਸ਼ਾਮ ਦੇ ਟਾਈਮ ਦਾ ਵਾ ਥੋੜਾ, ਉੱਥੇ ਸ਼ਾਮ ਦੇ ਟਾਈਮ ਜਿਹੜੇ ਉਹ ਥੋੜੇ ਜ਼ਿਆਦਾ ਲੋਕ ਹੁੰਦੇ ਆ।
ਆਹ ਵੇਖੋ chandigarh ਦੀ Sukhna lake, ਜੋ ਕਿ ਆਪਣੀ ਖੂਬਸੂਰਤੀ ਦੇ ਨਾਲ ਆ ਜਿਹੜੀ ਉਹ ਪ੍ਰਸਿੱਧ ਵਾ। ਉਹ ਅੱਗੇ ਵੇਖੋ ਵੀ, ਉਹ ਵੇਖੋ ਅੱਗੇ ਜਿਹੜੇ ਆ ਉਹ ਬੋਟ ਵਗੈਰਾ ਜਿਹੜੀ ਉਹ ਚੱਲ ਰਹੀ ਅੱਗੇ, ਤੇ ਇਹਦੇ ਵਿੱਚ ਤੁਸੀਂ ਲੁਤਫ਼ ਵੀ ਲੈ ਸਕਦੇ ਬੋਟ ਵਗੈਰਾ ਦਾ। ਇੱਕ ਉਹ ਲੱਗੀ ਆ, ਚੱਲ ਰਹੀ ਆ, ਤੇ ਉਹ ਦੂਰ ਤੱਕ ਆ ਜਿਹੜਾ ਇਹਦਾ ਕਿਨਾਰਾ ਹੈਗਾ, ਉਹ ਉੱਥੋਂ ਲੈ ਕੇ ਜਿੰਨਾ ਵੀ ਇਹਦਾ ਕਿਨਾਰਾ ਕਾਫੀ ਦੂਰ ਤੱਕ ਹੈਗਾ। ਸਾਡੇ ਲਾਡੀ ਭਾਜੀ ਜਿਹੜੇ ਉਹ ਡਏ ਆ ਵੀਡੀਓ ਬਣਾਉਣ, ਤੇ ਆਪਾਂ ਇਹਨਾਂ ਦੀ ਬਣਾ ਦਈਏ। ਇਹ ਜਿਹੜੀਆਂ ਬੋਟ ਵਾ ਵੇਖੋ ਥੱਲੇ ਲੱਗੀਆਂ, ਤੇ ਇਹਨਾਂ ਦਾ ਜਿਹੜਾ ਪਰ ਪਰਸਨ ਆ ਜਿਹੜਾ ਉਹ ਰੈਂਟ ਹੈਗਾ ਵਾ 370 ਰੁਪਏ, ਤੇ 30 ਮਿੰਟ ਦੀ ਆ ਜਿਹੜੀ ਉਹ ਰਾਈਡ ਹੈਗੀ ਇਹਦੀ ਬੋਟ ਦੀ।
ਚਲ ਚੱਲੀਏ ਫਿਰ। ਆ ਤੇ ਵੇਖ ਆਏ।
Sukhna lake ਦੇ ਉੱਤੇ ਪਹੁੰਚਣ ਲਈ ਤੁਹਾਡੀ ਕੋਈ ਵੀ ਆ ਜਿਹੜੀ ਉੱਥੇ ਕੋਈ ਪਹੁੰਚਣ ਦੀ ਫੀਸ ਟਿਕਟ ਆ ਜਿਹੜੀ ਉਹ ਕੋਈ ਨਹੀਂ ਲੱਗਦੀ। ਤੇ ਤੁਸੀਂ ਬੋਟਿੰਗ ਵਗੈਰਾ ਕਰਨੀ ਆ ਤੇ ਉਹਦੀ ਜਿਵੇਂ ਤੁਹਾਨੂੰ ਆ ਜਿਹੜੀਆਂ ਲੱਗੀਆਂ ਬੋਟ, ਉਹਦਾ ਜਿਵੇਂ ਦੱਸਿਆ ਵਾ ਵੀ 370 ਰੁਪਏ ਆ ਜਿਹੜੇ ਪਰ ਪਰਸਨ ਦੇ ਹੋਣਗੇ, ਤੇ ਉਹਦੀ 30 ਮਿੰਟ ਦੀ ਆ ਜਿਹੜੀ ਉਹ ਰਾਈਡ ਹੋਏਗੀ ਝੀਲ ਦੇ ਵਿੱਚ। ਤੇ ਬਾਕੀ ਇੱਥੇ ਕੋਈ ਟਿਕਟ ਨਹੀਂ ਗੀ ਇਹਦੀ ਹੈਗੀ ਏਡੀ। ਤੇ ਵੇਖ ਸਕਦੇ ਤੁਸੀਂ ਨਜ਼ਾਰਾ ਖੂਬ ਹੈ, ਪਰ ਇਹ ਹੈ ਕਿ ਮੈਂ ਇਹ ਸੋਲਿਊਸ਼ਨ ਦੇਵਾਂਗਾ ਵੀ ਜੇਕਰ ਤੁਸੀਂ ਸ਼ਾਮ ਦੇ ਟਾਈਮ ਆਓ ਤੇ ਹੋਰ ਵੀ ਵਧੀਆ ਵਾ। ਸ਼ਾਮ ਦੇ ਟਾਈਮ ਆ ਜਿਹੜੀ ਉਹ ਇੱਥੇ ਇੱਕ ਰੌਣਕ ਵੀ ਕਾਫੀ ਹੁੰਦੀ ਆ, ਤੇ ਨਾਲ ਹੀ ਜਿਹੜਾ ਇੱਥੇ ਦਾ ਵਿਊ ਆ ਹੋਰ ਜ਼ਿਆਦਾ ਵਧੀਆ ਹੋ ਜਾਂਦਾ ਵਾ। ਇਸ ਟਾਈਮ ਜਿੰਨੀਆਂ ਵੀ ਆ ਬੋਟ ਉਹ ਲਗਭਗ ਖਾਲੀ ਪਈਆਂ ਵਾ, ਤੇ ਕਿਉਂਕਿ ਸਵੇਰ ਦਾ ਸਮਾਂ ਵਾ ਤੇ ਸਵੇਰ ਦੇ ਸਮੇਂ ਨਾ ਜਿਹੜਾ ਟੂਰਿਸਟ ਆ ਉਹ ਇੱਥੇ ਘੱਟ ਹੁੰਦਾ। ਤੇ ਉਹ ਸਾਹਮਣੇ ਆ ਜਿਹੜੀਆਂ ਉਹ ਉੱਥੇ ਬੋਟ ਲੱਗੀਆਂ ਹੋਈਆਂ ਵਾ, ਉਹ ਚੱਲ ਰਹੀਆਂ ਵਾ। ਉਹਦੇ ਵਿੱਚ ਕੁਛ ਪੰਜ ਛੇ ਜਾਣੇ ਜਿਹੜੇ ਆ ਉਹ ਬੈਠੇ ਹੋਏ ਆ ਬੰਦੇ। ਇੱਕ ਉਹ ਚੱਲ ਰਹੀ ਆ ਤੇ ਇੱਕ ਇੱਧਰ ਵੱਡੀ ਆ ਜਿਹੜੀ, ਉਹ ਵੇਖੋ ਉਹ ਚੱਲ ਰਹੀ ਆ ਵੱਡੀ, ਤੇ ਨਾਲ ਹੀ ਉਹਦੇ ਇੱਕ ਹੋਰ ਆ ਜਿਹਦੇ ਉੱਤੇ ਤਾਂਹ ਨੂੰ ਸੁੰਬਾ ਜਿਹਾ ਨਿਕਲਿਆ ਕਹਿ ਲਓ। ਤੇ ਬਾਕੀ ਆ ਜਿੰਨੀਆਂ ਵੀ ਆ ਬੋਟ ਇੱਧਰ ਆ ਸਾਰੀਆਂ ਹੀ ਖਾਲੀ ਲੱਗੀਆਂ। ਤੇ ਪਾਣੀ ਇਹਦਾ ਵਾ ਜਿਹੜਾ ਲੇਕ ਦਾ ਉਹ ਸਾਰਾ ਹੀ ਜਿੰਨਾ ਵੀ ਆ ਮੀਂਹਾਂ ਦਾ ਪਾਣੀ ਆ ਗੰਗਲਾ ਜਿਹਾ ਹੈਗਾ ਕੁਛ। ਤੇ ਇੱਥੇ ਵੇਖੋ, ਤੇ ਆਹ ਜਿਹੜੀ ਸਾਈਡ ਆ ਇੱਥੇ ਸਾਰਾ ਹੀ ਆ ਵੇਖੋ ਵੀ ਕਚਰਾ ਵਗੈਰਾ ਜਿੰਨਾ ਉਹ ਜਮ੍ਹਾਂ ਹੋਇਆ ਵਾ। ਤੇ ਬਾਕੀ ਜੇਕਰ ਗੱਲ ਕਰੀਏ ਇਸ ਜਗ੍ਹਾ ਦੀ, ਲੇਕ ਦੀ, ਤੇ ਆਲਾ ਦੁਆਲਾ ਜਿਹੜਾ ਉਹ ਬਹੁਤ ਹੀ ਵਧੀਆ ਚੱਲਣ ਫਿਰਨ ਲਈ ਸਾਫ਼ ਸੁਥਰਾ ਵਾ ਤੇ ਵਧੀਆ ਲੱਗ ਰਿਹਾ ਵਾ। ਤੇ ਬਾਕੀ ਇਹੋ ਕਵਾਂਗੇ ਵੀ ਜੇਕਰ ਸ਼ਾਮ ਦੇ ਟਾਈਮ ਆਓ ਤੇ ਉਹ ਹੋਰ ਵੀ ਵਧੀਆ ਤੁਹਾਨੂੰ ਲੱਗੂਗਾ ਇੱਥੇ। ਤਾਂ ਜਿੰਨੀਆਂ ਵਾ ਆ ਬੋਟ ਆ ਸਾਰੀਆਂ ਹੀ ਇੱਥੇ ਲੱਗੀਆਂ ਤੇ ਆ ਜਿਹੜੀਆਂ ਇਹਨਾਂ ਦੀਆਂ ਥੱਲੇ ਜਿਹੜੀਆਂ ਜੈਕਟਾਂ ਵਗੈਰਾ ਵਾ ਉਹ ਪਈਆਂ ਵਾ, ਜਿਹੜੀਆਂ ਕਿ ਤੁਹਾਨੂੰ ਪਾ ਕੇ ਬੋਟ ਦੇ ਵਿੱਚ ਬੈਠਣ ਲਈ ਜਿਹੜੀਆਂ ਦਿੱਤੀਆਂ ਜਾਂਦੀਆਂ ਵਾ। ਇਹ ਇਸ ਟਾਈਮ ਇੱਥੇ ਕਹਿ ਲਓ ਵੀ ਸੁੱਕਣੇ ਹੀ ਪਾਈਆਂ ਵਾ, ਕਿਉਂਕਿ ਗਿੱਲੀਆਂ ਗਿੱਲੀਆਂ ਨਜ਼ਰ ਆਉਣ ਡੀਆਂ ਤੇ ਸਾਰੀਆਂ ਇਹਨਾਂ ਨੇ ਸੁਕਾਉਣ ਲਈ ਇੱਥੇ ਰੱਖੀਆਂ। ਤੇ ਉੱਦਾਂ ਵੀ ਜਿਹੜੀ ਆ ਉਹ ਇੱਥੋਂ ਆ ਸਾਹਮਣੇ ਨਾਲ ਹੀ ਆ ਤੰਬੂ ਲੱਗਾ, ਇੱਥੋਂ ਹੀ ਇਹਦੀ ਟਿਕਟ ਮਿਲ ਜਾਂਦੀ ਆ ਤੇ ਟਿਕਟ ਲੈ ਕੇ ਤੁਸੀਂ ਜਿਹੜਾ ਵਾ ਬਹਿ ਸਕਦੇ ਆ। ਜਿਹੜਾ ਵਾ 360 ਡਿਗਰੀ ਜਿਹੜਾ ਵਿਊ ਆ ਉਹ ਵੀ ਤੁਹਾਨੂੰ ਵਿਖਾਲਦੇ ਆ। ਉਹ ਆਪਣੇ ਸੱਜਣ ਮਿੱਤਰ ਆ ਜਿਹੜੇ ਉਹ ਬੈਠੇ ਹੋਏ ਉਧਰ ਸਾਈਡ ਤੇ, ਕਿਉਂਕਿ ਧੁੱਪ ਹੈਗੀ ਆ। ਤੇ ਆਹ ਇਹਦਾ ਆਲੇ ਦੁਆਲੇ ਦਾ ਜਿਹੜਾ ਉਹ ਦ੍ਰਿਸ਼ ਆ। ਤੇ ਉਹ ਸਾਹਮਣੇ ਜੇ ਤੁਸੀਂ ਵੇਖੋ ਤੇ ਉੱਥੇ ਮੈਂ ਜ਼ੂਮ ਕਰਕੇ ਵਿਖਾਉਣਾ ਤੁਹਾਨੂੰ, ਉਹ ਜਿੰਨੀਆਂ ਵੀ ਆ ਸਾਰੀਆਂ ਪਹਾੜੀਆਂ ਨਜ਼ਰ ਆ ਰਹੀਆਂ ਵਾ ਤੇ ਨਾਲ ਨਾਲ ਹੀ ਇਹਦਾ ਜਿਹੜਾ ਵਿਊ ਆ ਉਹ ਵੀ ਵਧੀਆ ਲੱਗ ਰਿਹਾ ਵਾ। ਤੇ ਪਹਾੜੀਆਂ ਇਹਦੇ ਆਲੇ ਦੁਆਲੇ ਆ ਜਿਹੜੀਆਂ ਉਹ ਨਜ਼ਰ ਆ ਰਹੀਆਂ ਵਾ। ਤੇ ਕੁਛ ਬੋਟ ਆ ਜਿਹੜੀਆਂ ਉਹ ਉਧਰਲੀ ਸਾਈਡ ਵੀ ਲੱਗੀਆਂ ਹੋਈਆਂ ਵਾ ਤੇ ਉਹ ਪਿੱਛੇ ਵੀ ਚੱਲ ਰਹੀਆਂ ਵਾ ਤੇ ਇੱਕ ਇੱਧਰ ਵੱਡੀ ਬੋਟ ਆ ਜਿਹੜੀ ਉਹ ਵੀ ਨਜ਼ਰ ਆ ਰਹੀ ਆ। ਇੱਕ ਆ ਸਾਹਮਣੇ ਵੱਡੀ ਬੋਟ ਵਾ, ਇਹਦੇ ਵਿੱਚ ਬਹਿ ਕੇ ਤੁਸੀਂ ਜਿਹੜੀ ਸੀਟਿੰਗ ਵਗੈਰਾ ਵੀ ਲੱਗੀ ਹੋਈ ਆ ਵੀ ਖਾਣਾ ਵਗੈਰਾ ਵੀ ਖਾ ਸਕਦੇ ਆ। ਤੇ ਨਾਲ ਹੀ ਇਹਦੇ ਆ ਜਿਹੜਾ ਉਹ ਹੋਰ ਆਲੇ ਦੁਆਲੇ ਵੇਖ ਸਕਦੇ ਤੁਸੀਂ, ਲੋਕ ਆ ਰਹੇ ਆ ਜਾ ਰਹੇ ਆ ਤੇ ਛਾਂ ਦਾ ਕਾਫੀ ਪ੍ਰਬੰਧ ਵਾ ਇੱਥੇ ਜਿੰਨਾ ਵੀ ਆ ਲਾਗੇ ਲਾਗੇ। ਜੇਕਰ ਗੱਲ ਕਰੀਏ ਇੱਥੇ ਵੀ ਆਲੇ ਦੁਆਲੇ ਛਾਂ ਦਾ ਜਿਹੜਾ ਉਹ ਵੀ ਪ੍ਰਬੰਧ ਹੈਗਾ ਵਾ, ਬੈਠਣ ਬੂਠਣ ਲਈ ਇੱਥੇ ਕਾਫੀ ਏਰੀਆ ਜਿਹੜੇ ਆ ਉਹ ਸਿਟਿੰਗ ਹੈਗੇ ਆ ਬਹਿਣ ਲਈ। ਤੇ ਸਾਹਮਣੇ ਵੀ ਇਹਦੇ ਜਿਹੜੇ ਆ ਉਹ ਨਜ਼ਾਰੇ ਵੱਖਰੇ ਆ ਤੇ ਬੈਠਣ ਲਈ ਕਾਫੀ ਜਗ੍ਹਾ ਇੱਥੇ ਜਿੰਨੀਆਂ ਵੀ ਆ ਉਹ ਬਣੀਆਂ ਹੋਈਆਂ ਵਾ। ਆਹ ਵੇਖੋ, ਜਿਹਦੇ ਥੱਲੇ ਮਰਜ਼ੀ ਰੁੱਖ ਦੇ ਥੱਲੇ ਬਹਿ ਜਾਓ ਤੇ ਛਾਂ ਦਾ ਪ੍ਰਬੰਧ ਹੈਗਾ ਵਾ ਜੇਕਰ ਧੁੱਪ 'ਚ ਆ ਰਹੇ ਹੋ। ਤੇ ਅੱਗੇ ਚੱਲਦੇ ਆਂ, ਵੇਖਦੇ ਅੱਗੇ ਕੀ ਕੀ ਆ। ਛਾਂ ਇੱਥੇ ਠੰਡੀ ਆ ਤੇ ਹਵਾ ਵੀ ਆ ਜਿਹੜੀ ਉਹ ਚੱਲ ਰਹੀ ਆ। ਤੇ ਆਹ ਜਿਹੜਾ ਕਹਿ ਲਓ ਵੀ chandigarh ਦਾ ਲੋਗੋ ਹੀ ਆ ਇਹ ਸਮਝੋ, ਜਿਹਨੂੰ ਪਹਿਚਾਣ ਕਰਕੇ ਕਿ ਅਸੀਂ chandigarh ਪਹੁੰਚ ਗਏ ਆ ਤੇ ਨਾਲ ਹੀ sukhnalake ਆ। ਭਾਜੀ ਬੜੀ ਸਪੀਡ ਉਹਦੀ ਉਹ ਇਹ ਚੱਲਣ ਦੀ, ਮਿੰਟੋ ਮਿੰਟ ਹੀ ਲਈ ਜਾਂਦਾ।
ਲਓ ਵੀ ਦੋਸਤੋ, ਕਿਸ ਤਰ੍ਹਾਂ ਦੀ ਲੱਗਾ ਹੈ ਤੁਹਾਨੂੰ ਇਹ ਜਿਹੜਾ ਲੇਕ? ਤੇ ਬੋਟਿੰਗ ਵਗੈਰਾ ਵਿੱਚ ਚੱਲ ਰਹੀਆਂ ਵਾ। ਤੇ ਲਗਭਗ ਆਪਾਂ ਜਿੰਨਾ ਵੀ ਆ ਇੱਥੇ ਦਾ ਵਿਊ ਕੋਈ ਹੋਰ ਬਾਹਲਾ ਨਹੀਂ ਹੈਗਾ ਸਿਸਟਮ ਵੀ ਵੇਖਣ ਦੇ ਲਾਇਕ। ਪਰ ਇਹ ਇੱਕ ਗਾਰਡਨ ਹੈਗਾ ਵਾ ਤੇ ਉਹ ਥੋੜਾ ਜਿਹਾ ਪਰੇ ਆ। ਤੇ ਇੱਧਰ ਟੂਰਿਸਟ ਵਗੈਰਾ ਜਿਹੜੇ ਬਾਹਰੋਂ ਆ, ਉਹ ਵੀ ਆਏ ਆ ਤੇ ਉਹ ਵੀ ਇੱਥੇ ਜਿੰਨਾ ਵੀ ਆ ਲੇਕ ਵਗੈਰਾ ਵੇਖਣ ਲਈ ਆਏ ਆ। ਤੇ ਕਿਵੇਂ ਦਾ ਲੱਗਾ ਇਹ ਤੁਹਾਨੂੰ ਅੱਜ ਦਾ ਵੀਡੀਓ? ਤੇ ਵੀਡੀਓ ਚੰਗੀ ਲੱਗੇ ਤੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤੇ ਅੱਗੇ ਤੁਹਾਨੂੰ ਹੋਰ ਵੀ ਨਵੀਆਂ ਵੀਡੀਓ ਜਿਹੜੀਆਂ ਵੇਖਣ ਨੂੰ ਮਿਲਦੀਆਂ ਰਹਿਣਗੀਆਂ। ਤੇ ਚੱਲਦੇ ਹਾਂ ਹੁਣ। ਵੀਡੀਓ ਦੇਖਣ ਲਈ ਧੰਨਵਾਦ। ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ।